ਪੰਜਾਬ ਨੂੰ ਖੁਸ਼ਹਾਲੀ ਦੀਆਂ ਤਰੱਕੀਆਂ ਤੇ ਲਿਜਾਣ ਦੇ ਮਕਸਦ ਦੇ ਨਾਲ ਅਤੇ ਗ੍ਰੀਨ ਔਰ ਕਲੀਨ એનર્ਜੀ ਦੇ ਮਕਸਦ ਦੇ ਨਾਲ ਰੀਨਿਊਏਬਲ એનર્ਜੀ ਦੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਾਡੇ ਪੇਡਾ ਡਿਪਾਰਟਮੈਂਟ ਦੇ ਥਰੂ ਕੀਤੇ ਜਾ ਰਹੇ ਨੇ ਜਿਹਦੇ ਤਹਿਤ ਇੱਕ ਨਵਾਂ ਲੈਂਡਮਾਰਕ ਹੈ ਜਿਹੜਾ ਉਹ ਅੱਜ ਪੇਡਾ ਨੇ ਤੈਅ ਕੀਤਾ ਜਿਸ ਦੇ ਵਿੱਚ 264 ਮੈਗਾਵਾਟ ਦੇ ਟੋਟਲ 66 ਪ੍ਰੋਜੈਕਟਸ 4 ਮੈਗਾਵਾਟ ਦੇ 66 ਪ੍ਰੋਜੈਕਟ ਨੇ ਜਿਹੜੇ ਉਹਦੇ ਲਈ ਅਸੀਂ ਬਿਡ ਕੀਤਾ ਸੀਗਾ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਜਿਹਦੇ ਨਾਲ ਸਸਤੀ ਔਰ ਰੀਨਿਊਏਬਲ એનર્ਜੀ ਜਿਹੜੀ ਉਹ ਤਿਆਰ ਕੀਤੀ ਜਾਵੇ ਤੇ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਮਿਲਿਆ तकरीबन 28 ਕੰਪਨੀਆਂ ਨੇ ਪਾਰਟਿਸਿਪੇਟ ਕੀਤਾ ਤੇ ਇਹਦਾ ਅੱਜ ਐਲਓਏ ਲੈਟਰ ਆਫ ਅਵਾਰਡ ਹੈ ਜਿਹੜਾ ਉਹ ਐਸਪੀ ਸੋਲਰ ਜਨਰੇਸ਼ਨਸ ਇੱਕ ਜਲਾਲਾਬਾਦ ਬੇਸਡ ਕੰਪਨੀ ਨੂੰ लेटर ऑफ अवार्ड ਹੈ ਜਿਹੜਾ ਉਹ ਦਿੱਤਾ ਹੈ 2 ਰੁਪਏ 38 ਪੈਸੇ ਪਰ ਯੂਨਟ 25 ਸਾਲ ਦੇ ਲਈ ਜਿਹੜਾ ਕਿ ਹੁਣ ਤੱਕ ਦਾ ਸਭ ਤੋਂ ਘੱਟ ਪਾਵਰ ਪਰਚੇਸ ਐਗਰੀਮੈਂਟ ਹੈ ਜਿਹੜਾ ਉਹਨਾਂ ਦੇ ਵਿੱਚੋਂ ਇੱਕ ਹੈ ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੀ ਤਰੱਕੀ ਦੇ ਲਈ ਪੰਜਾਬ ਦੀ ਬੇਸਡ ਕੰਪਨੀਆਂ ਤੇ ਲੋਕ ਹੀ ਐਂਟਰਪ੍ਰੈਨਰਸ ਨੇ ਜਿਹੜੇ ਹੋ 11 ਨੇ ਇਹ ਸਾਰੇ ਦੇ ਸਾਰੇ 66 ਪ੍ਰੋਜੈਕਟ ਨੇ ਜਿਹੜੇ 264 ਮੈਗਾਵਾਟ ਸੋਲਰ ਦੇ ਇਹ 31 ਦਸੰਬਰ 2025 ਤੱਕ ਲਾ ਕੇ ਤਿਆਰ ਹੋ ਜਾਣਗੇ ਸਬਸਟੇਸ਼ਨਸ ਦੇ ਉੱਪਰ ਤਾਂ ਕਿ ਪੰਜਾਬ ਦਾ ਪੂਖ ਨੂੰ ਹੋਰ ਸੁਨਹਿਰਾ ਬਣਾਇਆ ਜਾ ਸਕੇ ਸਸਤੀ ਔਰ ਗ੍ਰੀਨ ਔਰ ਕਲੀਨ એનર્ਜੀ ਦੇ ਨਾਲ ਸੋ ਐਸਪੀ ਪੰਜਾਬ ਨੂੰ ਖੁਸ਼ਹਾਲੀ ਦੀਆਂ ਤਰੱਕੀਆਂ ਤੇ ਲਿਜਾਣ ਦੇ ਮਕਸਦ ਦੇ ਨਾਲ ਅਤੇ ਗ੍ਰੀਨ ਔਰ ਕਲੀਨ एनर्जी ਦੇ ਮਕਸਦ ਦੇ ਨਾਲ ਰੀਨਿਊਏਬਲ એનર્ਜੀ ਦੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਾਡੇ ਪੇਡਾ ਡਿਪਾਰਟਮੈਂਟ ਦੇ ਥਰੂ ਕੀਤੇ ਜਾ ਰਹੇ ਨੇ ਜਿਹਦੇ ਤਹਿਤ ਇੱਕ ਨਵਾਂ ਲੈਂਡਮਾਰਕ ਹੈ ਜਿਹੜਾ ਉਹ ਅੱਜ ਪੇਡਾ ਨੇ ਤੈਅ ਕੀਤਾ ਜਿਸ ਦੇ ਵਿੱਚ 264 ਮੈਗਾਵਾਟ ਦੇ ਟੋਟਲ 66 ਪ੍ਰੋਜੈਕਟਸ 4 ਮੈਗਾਵਾਟ ਦੇ 66 ਪ੍ਰੋਜੈਕਟ ਨੇ ਜਿਹੜੇ ਉਹਦੇ ਲਈ ਅਸੀਂ ਬਿਡ ਕੀਤਾ ਸੀਗਾ ਤਾਕੇ ਪੂਰੇ ਪੰਜਾਬ ਦੇ ਵਿੱਚ ਜਿਹਦੇ ਨਾਲ ਸਸਤੀ ਔਰ ਰੀਨਿਊਏਬਲ એનર્ਜੀ ਜਿਹੜੀ ਉਹ ਤਿਆਰ ਕੀਤੀ ਜਾਵੇ ਤੇ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਮਿਲਿਆ तकरीबन 28 ਕੰਪਨੀਆਂ ਨੇ ਪਾਰਟਿਸਿਪੇਟ ਕੀਤਾ ਤੇ ਇਹਦਾ ਅੱਜ ਐਲਓਏ ਲੈਟਰ ਆਫ ਅਵਾਰਡ ਹੈ ਜਿਹੜਾ ਉਹ ਐਸਪੀ ਸੋਲਰ ਜਨਰੇਸ਼ਨਸ ਇੱਕ ਜਲਾਲਾਬਾਦ ਬੇਸਡ ਕੰਪਨੀ ਨੂੰ लेटर ऑफ अवार्ड ਹੈ ਜਿਹੜਾ ਉਹ ਦਿੱਤਾ ਹੈ 2 ਰੁਪਏ 38 ਪੈਸੇ ਪਰ ਯੂਨਟ 25 ਸਾਲ ਦੇ ਲਈ ਜਿਹੜਾ ਕਿ ਹੁਣ ਤੱਕ ਦਾ ਸਭ ਤੋਂ ਘੱਟ ਪਾਵਰ ਪਰਚੇਸ ਐਗਰੀਮੈਂਟ ਹੈ ਜਿਹੜਾ ਉਹਨਾਂ ਦੇ ਵਿੱਚੋਂ ਇੱਕ ਹੈ ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੀ ਤਰੱਕੀ ਦੇ ਲਈ ਪੰਜਾਬ ਦੀ ਬੇਸਡ ਕੰਪਨੀਆਂ ਤੇ ਲੋਕ ਹੀ ਐਂਟਰਪ੍ਰੈਨਰਸ ਨੇ ਜਿਹੜੇ ਉਹ 11 ਨੇ ਇਹ ਸਾਰੇ ਦੇ ਸਾਰੇ 66 ਪ੍ਰੋਜੈਕਟ ਨੇ ਜਿਹੜੇ 264 ਮੈਗਾਵਾਟ ਸੋਲਰ ਦੇ ਇਹ 31 ਦਸੰਬਰ 2025 ਤੱਕ ਲਾ ਕੇ ਤਿਆਰ ਹੋ ਜਾਣਗੇ ਸਬਸਟੇਸ਼ਨਸ ਦੇ ਉੱਪਰ ਤਾਂ ਕਿ ਪੰਜਾਬ ਦਾ ਪੂਖ ਨੂੰ ਹੋਰ ਸੁਨਹਿਰਾ ਬਣਾਇਆ ਜਾ ਸਕੇ ਸਸਤੀ ਔਰ ਗ੍ਰੀਨਰ ਕਲੀਨ એનર્ਜੀ ਦੇ ਨਾਲ ਸੋ ਐਸਪੀ